ਸਵਾਗਤ ਹੈ ਸਾਡੇ ਸੰਗਰਾਮੀ ਕਲਾ ਕੇਂਦਰ ਤੇ ਪ੍ਰਧਾਨ ਜੀ ਤੁਹਾਡਾ। ਤੇ ਆਪਾਂ ਜਿਹੜੀ ਪਿੰਡਾਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਉਹ ਕਿਹੜੀਆਂ ਕਿਹੜੀਆਂ ਮੰਗਾਂ ਤੇ ਉਹ ਨਾ?
ਹਾਂਜੀ, ਧੰਨਵਾਦ ਜੀ ਸੰਗਰਾਮੀ ਸਾਹਿਬ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਸੀਂ ਕਿਹਾ ਵੀ ਪਿੰਡਾਂ ਦੇ ਵਿੱਚ ਮੀਟਿੰਗਾਂ, ਇਹ ਮੀਟਿੰਗਾਂ ਜਾਣੀ ਕਿ ਪਹਿਲਾਂ ਇੱਕ ਇੱਕ ਇਹ ਸਤਾਈ ਜਥੇਬੰਦੀਆਂ ਦਾ ਇੱਕ ਫਰੰਟ ਬਣਿਆ ਹੋਇਆ ਹੈ, ਵਿੱਚੇ ਮੁਲਾਜ਼ਮ ਜਥੇਬੰਦੀਆਂ, ਵਿੱਚੇ ਸਮਾਜਿਕ ਤੇ ਮਜ਼ਦੂਰ ਜਥੇਬੰਦੀਆਂ। ਉਹਨਾਂ ਵੱਲੋਂ ਇੱਕ ਸਤਾਈ ਜਥੇਬੰਦੀਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕੀਤਾ। ਉਹਨਾਂ ਨੇ ਉਸ ਸਮੇਂ ਸਾਨੂੰ ਇੱਕ ਮੀਟਿੰਗ ਦਿੱਤੀ ਪੰਜਾਬ ਭਵਨ ਚੰਡੀਗੜ੍ਹ ਵਿਖੇ। ਉਹ ਮੀਟਿੰਗ ਬਾਈ ਦਸੰਬਰ ਦੋ ਹਜ਼ਾਰ ਬਾਈ ਨੂੰ ਹੋਈ, ਜਿਸ ਦੇ ਵਿੱਚ ਉਹ ਮੀਟਿੰਗ ਦੇ ਵਿੱਚ ਜਿੰਨੇ ਵੀ ਮੁੱਦੇ ਤੇ ਇਕੱਤੀ ਬੱਤੀ ਮੰਗਾਂ ਨੇ, ਉਹ ਸਾਰੀਆਂ ਵਿਚਾਰੀਆਂ ਗਈਆਂ। ਇੱਕ ਉੱਥੇ ਕਮੇਟੀ ਬਣੀ ਗਵਰਨਰ ਦੀ ਅਪਰੂਵਲ ਦੇ ਦੁਆਰਾ, ਜਿਸ ਮੀਟਿੰਗ ਉਸ ਕਮੇਟੀ ਦੇ ਵਿੱਚ ਆਪਣੇ ਅਮਨ ਅਰੋੜਾ ਜੀ, ਜਿਹੜੇ ਪ੍ਰਧਾਨ ਨੇ ਅੱਜ ਕੱਲ੍ਹ ਆਮ ਪਾਰਟੀ ਦੇ, ਉਹ ਇਸ ਕਮੇਟੀ ਦੇ ਵਿੱਚ ਨੇ ਕੈਬਨਿਟ ਮੰਤਰੀ, ਤੇ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ, ਉਹ ਵੀ ਇਹ ਕਮੇਟੀ ਦੇ ਵਿੱਚ ਨੇ। ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ, ਇਹ ਉਸ ਦੇ ਜਾਣੀ ਕਿ ਚੇਅਰਮੈਨ ਲਾਏ ਹੋਏ ਨੇ ਉਸ ਕਮੇਟੀ ਦੇ। ਉੱਥੇ ਜਾਣੀ ਕਿ ਉਹ ਮੀਟਿੰਗ ਦੇ ਵਿੱਚ ਜਿਹੜੀਆਂ ਵੀ ਮੰਗਾਂ ਤੀਆਂ, ਉਹ ਸਾਰੀਆਂ ਉਹਨਾਂ ਡਿਸਕਸ ਕਰੀ। ਉਹ ਕਹਿੰਦੇ ਵੀ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਇਹ ਅਸੀਂ ਹਰ ਹਾਲਤ 'ਚ ਕਰਾਂਗੇ। ਉਹਨਾਂ ਨੇ ਇੱਕ ਉਸ ਸਮੇਂ ਇੱਕ ਕਮੇਟੀ ਬਣਾਤੀ, ਉਮੇਸ਼ ਕੁਮਾਰ ਗੈਂਟਾ ਦੀ ਕਮੇਟੀ ਬਣਾਤੀ। ਉਹਨੇ ਯਾਨੀ ਕਿ ਜਿਹੜੀ ਰਿਪੋਰਟ ਹੈ ਵੀ ਇਹ ਜਲਦ ਤੋਂ ਜਲਦ ਸਾਨੂੰ ਰਿਪੋਰਟ ਜਦੋਂ ਦੇ ਦੋਗੇ, ਅਸੀਂ ਇਹ ਜਿਹੜੀਆਂ ਮੰਗਾਂ ਨੇ ਸਾਰੀਆਂ ਲਾਗੂ ਕਰ ਦਾਂਗੇ। ਉਹ ਤਕਰੀਬਨ ਸੋਲਾਂ ਅੱਠ ਦੋ ਹਜ਼ਾਰ ਤੇਈ ਨੂੰ ਉਮੇਸ਼ ਕੁਮਾਰ ਗੈਂਟਾ ਨੇ ਉਹ ਰਿਪੋਰਟ ਆਪਣੀ ਇਹਨਾਂ ਨੂੰ ਕਮੇਟੀ ਨੂੰ, ਸਰਬ ਕਮੇਟੀ ਜਿਹੜੀ ਇਹ ਕੈਬਨਿਟ ਮੰਤਰੀਆਂ ਦੀ ਕਮੇਟੀ ਹੈ, ਉਹਨੂੰ ਜਿਹੜੀ ਉਹ ਰਿਪੋਰਟ ਹੈ ਉਹ ਸੌਂਪ ਦਿੱਤੀ ਹੈ। ਹੁਣ ਉਦੋਂ ਬਾਅਦ ਇਹ ਆਨੀ ਕਾਨੀ ਕਰੀ ਜਾ ਰਹੇ ਨੇ ਮੀਟਿੰਗਾਂ ਕਰਨ ਤੋਂ। ਆ ਪਿੱਛੇ ਜਿਹੜੀ ਮੀਟਿੰਗ ਸੀ ਇੱਥੇ ਆਪਣੇ ਅਮਨ ਅਰੋੜਾ ਜੀ ਦੇ ਕੋਠੀ ਦੇ ਅਸੀਂ ਪ੍ਰੋਗਰਾਮ ਰੱਖਿਆ, ਉਹਨਾਂ ਨੇ ਤਕਰੀਬਨ ਉਦੋਂ ਮੀਟਿੰਗ ਦਿੱਤੀ। ਉਹ ਮੀਟਿੰਗ ਦਿੱਤੀ ਪਿਛਲੇ ਮਹੀਨੇ ਉੱਨੀ ਤਰੀਕ ਦੀ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚ ਵੀ ਜਿਹੜਾ ਹੋਇਆ ਵੀ ਹਰਪਾਲ ਸਿੰਘ ਚੀਮਾ ਇਕੱਲੇ ਗਏ ਤੇ ਉਹ ਕਹਿਣ ਲੱਗਿਆ ਵੀ ਮੈਂ ਤਾਂ ਮੀਟਿੰਗ ਉਹ ਇਹ ਪੜ੍ਹੀ ਨਹੀਂ ਰਿਪੋਰਟ। ਅਸੀਂ ਆਖਿਆ ਵੀ ਦੋ ਸਾਲ ਤਾਂ ਰਿਪੋਰਟ ਆਈ ਨੂੰ ਹੋ ਗਏ, ਤੁਸੀਂ ਇਹ ਪੜ੍ਹੀ ਨਹੀਂ, ਪੜ੍ਹਨੀ ਚਾਹੀਦੀ ਸੀ। ਉਹਨਾਂ ਨੇ ਕਹਿੰਦੇ ਵੀ ਅਸੀਂ ਤੁਹਾਨੂੰ ਮੀਟਿੰਗ ਵੀ ਅੱਜ ਹੀ ਦੇ ਦਿੰਦੇ ਆ, ਮੈਂ ਦਸ ਦਿਨਾਂ 'ਚ ਇਹਨੂੰ ਪੜ੍ਹ ਕੇ ਤੁਹਾਨੂੰ ਮੀਟਿੰਗ ਦੇਤੀ। ਉਹ ਮੀਟਿੰਗ ਦਿੱਤੀ ਹੋਈ ਜੀ, ਉਸ ਤੋਂ ਬਾਅਦ ਉਹ ਮੀਟਿੰਗ ਹੀ ਨਹੀਂ ਕਰੀ। ਅਸੀਂ ਇਹ ਬੇਨਤੀ ਕਰਦੇ ਆ ਵੀ ਇਹ ਸਮਾਜਿਕ ਮੰਗਾਂ ਨੇ ਜਿਹੜੀਆਂ, ਜਿਹੜੇ ਤੁਸੀਂ ਵਾਅਦੇ ਕਰੇ ਸਾਡੇ ਨਾਲ, ਇੱਕ ਜਿਹੜਾ ਉੱਨੀ ਸੌ ਬਹੱਤਰ ਦਾ ਐਕਟ ਹੈ, ਉਹਦੇ ਮੁਤਾਬਕ ਜਿਹੜੀ ਇੱਕ ਤਿਹਾਈ ਦੀ ਜਿਹੜੀ ਜ਼ਮੀਨ ਹੈ, ਉਹ ਜਿਹੜੀ ਇਹ ਗਰੀਬ ਐਸੀ ਲੋਕਾਂ ਦੀ ਜ਼ਮੀਨ ਹੈ, ਉਹ ਵੰਡਣ ਬਾਰੇ ਆਇਆ ਸੀ ਮਸਲਾ, ਉਹਦੇ ਵਿੱਚ ਕੋਈ ਉਹ ਨਹੀਂ ਕੀਤਾ। ਜੋ ਤੁਸੀਂ ਬੀਬੀਆਂ ਨਾਲ ਵਾਅਦੇ ਕਰੇ, ਹਜ਼ਾਰ ਰੁਪਈਆ ਦੇਣ ਦਾ ਵਾਅਦਾ, ਉਹ ਸਾਡੇ ਮੰਗ ਦੇ ਵਿੱਚ ਹੈ ਵੀ ਜਦੋਂ ਤੋਂ ਐਲਾਨ ਕਰਿਆ, ਦੋ ਹਜ਼ਾਰ ਬਾਈ ਤੋਂ ਐਲਾਨ ਕਰਿਆ ਤੁਸੀਂ ਮਾਰਚ ਤੋਂ, ਉਦੋਂ ਤੋਂ ਹੀ ਇਹ ਦੇਣਾ ਚਾਹੀਦਾ, ਉਹਨੂੰ ਜਲਦ ਤੋਂ ਜਲਦੀ ਦਿਓ। ਇੱਕ ਬੁਢਾਪਾ ਤੇ ਬੁਢਾਪਾ ਪੈਨਸ਼ਨ, ਉਹ ਵੀ ਪੱਚੀ ਸੌ ਰੁਪਇਆ ਕਿਹਾ ਸੀ, ਉਹਨੂੰ ਵੀ ਲਾਗੂ ਕਰੋ। ਤੇ ਜਿਹੜਾ ਪੰਜ ਮਰਲੇ ਦਾ ਪਲਾਟ ਸੀ, ਉਹ ਵੀ ਨਹੀਂ ਇਹਨਾਂ ਨੇ ਕੋਈ ਟਸ ਤੋਂ ਮਸ ਨਹੀਂ ਕੋਈ ਕਿਤੇ ਦਿੱਤੇ। ਇੱਕ ਜਿਹੜਾ ਪੰਜ ਆਪਾਂ ਲਾਲ ਲਕੀਰ ਦੇ ਵਿੱਚ ਰਹਿ ਰਹੇ ਹਾਂ, ਉਹ ਤਕਰੀਬਨ ਰਜਿਸਟਰੀਆਂ ਬਾਰੇ ਕਿਹਾ ਤੀ, ਮੰਨਿਆ ਤੀ, ਕੁਛ ਸ਼ੁਰੂਆਤ ਵੀ ਕਰੀ ਤੀ ਪਿਛਲੀ ਸਰਕਾਰ ਨੇ, ਉਹ ਇਹਨਾਂ ਨੇ ਉੱਥੇ ਹੀ ਰੱਖ ਰੱਖੀ ਹੈ। ਉਹ ਅਸੀਂ ਕਹਿੰਦੇ ਹਾਂ ਵੀ ਸਾਨੂੰ ਮਾਲਕੀਅਤ ਤਾਂ ਹੋਵੇ, ਅਸੀਂ ਜਿੱਥੇ ਬੈਠੇ ਹਾਂ ਉੱਥੇ ਦੇ ਮਾਲਕ ਹੀ ਨਹੀਂ ਅਸੀਂ ਹੈਗੇ। ਇਹ ਮੰਗਾਂ ਜਿੰਨੀਆਂ ਵੀ ਹੈਗੀਆਂ, ਇਕੱਤੀ ਮੰਗਾਂ ਐਸੀ ਸਮਾਜ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਇਹਨਾਂ ਨੂੰ ਲਾਗੂ ਕਰਨਾ ਚਾਹੀਦਾ। ਇੱਕ ਜਿਹੜੀ ਸਿਆਮਲਾਟ ਜ਼ਮੀਨਾਂ ਨੇ, ਇੱਕ ਲੱਖ ਸਤਾਹਠ ਹਜ਼ਾਰ ਏਕੜ ਜ਼ਮੀਨ ਪਈ ਹੈ, ਉਹ ਤਕਰੀਬਨ ਇਹ ਹੈ ਵੀ ਠੇਕੇ ਤੇ ਜੇ ਦਿੱਤੀ ਜਾਵੇ, ਉਹ ਐਸੀ ਲੋਕਾਂ ਨੂੰ ਇਹ ਦਿੱਤੀ ਜਾਵੇ। ਜਿਹੜੀ ਬਾਕੀ ਸਿਆਮਲਾਟਾ ਜ਼ਮੀਨ ਤੀਜੇ ਹਿੱਸੇ ਦੀ, ਉਹ ਜਿਹੜੀ ਹੈਗੀ ਸਾਡੇ ਐਸੀ ਲੋਕਾਂ ਦੇ ਵਿੱਚ, ਉਹ ਜਿਹੜੀ ਇਹਨਾਂ ਦਾ ਹਿੱਸਾ ਬਣਦਾ ਇੱਕ ਤਿਹਾਈ ਹਿੱਸਾ, ਉਹ ਸਾਡੇ ਵਿੱਚ ਵੰਡੀ ਜਾਵੇ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹ ਖੇਤਾਂ 'ਚ ਸਾਗ ਤੋੜਨ ਤੋਂ ਵੀ, ਘਾਹ ਟੰਡਾ ਲਿਆਉਣ ਤੋਂ ਬੜੀ ਇੱਕ ਵੱਡੀ ਪਰੇਸ਼ਾਨੀ ਹੁੰਦੀ ਹੈ। ਇਹ ਅਸੀਂ ਸਾਰੀਆਂ ਮੰਗਾਂ ਨੂੰ ਕਾਮਰੇਡ ਜੀ ਲੈ ਕੇ ਪਿੰਡ-ਪਿੰਡ ਦੇ ਵਿੱਚ ਅਸੀਂ ਪਰਸੋਂ ਬਦਰੌਲ ਦੇ ਵਿੱਚ ਜਾਣੀ ਕਿ ਉੱਥੇ ਬਹੁਤ ਵੱਡਾ ਸਹਿਯੋਗ ਮਿਲਿਆ ਲੋਕਾਂ ਦਾ।
ਬਸ ਵੱਢ ਲਓ, ਸਾਰੇ ਪਿੰਡ ਪਿੰਡ ਬੋਲ।
ਬਦਰੌਲ ਦੇ ਵਿੱਚ ਸਫੀਪੁਰ ਕਲਾਂ, ਸਫੀਪੁਰ ਖੁਰਦ,
ਬਸ।
ਇਹ ਪਿੰਡਾਂ ਦੇ ਵਿੱਚ ਸਾਹੜ ਹੋ ਗਿਆ, ਚੱਠੇ ਹੋ ਗਏ, ਕੌਰੀਆਂ, ਢੰਡੋਲੀ ਤੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਅਸੀਂ ਤਰੰਜੀ ਖੇੜਾ, ਖੜਿਆਲ, ਇਹ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਅਸੀਂ ਮੀਟਿੰਗਾਂ ਕਰਕੇ ਉਹ ਲੋਕਾਂ ਨੂੰ ਤਿਆਰ ਕਰ ਰਹੇ ਹਾਂ। ਜਿੱਥੇ ਮਨਰੇਗਾ ਦੇ ਕੰਮ ਚੱਲਦੇ ਨੇ ਨਹਿਰਾਂ ਤੇ, ਉੱਥੇ ਲੋਕਾਂ ਨੂੰ ਵੀ ਲਾਮਬੰਦ ਕਰਿਆ ਵੀ ਜਿਹੜਾ ਭਾਈ ਆਉਣ ਵਾਲਾ ਸਮਾਂ ਹੈ, ਤਕਰੀਬਨ ਇਹ ਤੁਹਾਡੀ ਮਨਰੇਗਾ ਜਿਹੜੀ ਤੋੜ ਫੋੜ ਕਰਕੇ ਇਹਦਾ ਨਾਮ ਵੀ ਚੇਂਜ ਕਰਤਾ, ਰਾਮ ਜੀ ਦੇ ਨਾਮ ਤੇ ਇਹਨਾਂ ਨੇ ਨਾਮ ਰੱਖਿਆ, ਕਿਉਂਕਿ ਇਹ ਉਹ ਜਿਹੜਾ ਹਿੰਦੂ ਰਾਸ਼ਟਰ ਦੀ ਸ਼ੁਰੂਆਤ ਕਰ ਰਹੀ ਹੈ।
ਤੇ ਇਹ ਤੁਸੀਂ ਹੁਣ ਅਹ, ਤੁਹਾਡਾ ਜਿਹੜਾ ਵੱ- ਵੱਡਾ ਤੇ ਜਿਹੜਾ ਧਰਨਾ ਹੈ, ਕਿੱਥੇ ਕਿੱਥੇ ਲਾਉਂਗੇ ਹੁਣ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ?
ਅੱਛਾ, ਇਹ ਜਿਹੜਾ ਹੁਣ ਆਪਣਾ ਚਾਰ ਦੇ ਪਹਿਲਾਂ ਛੇ ਦਸੰਬਰ ਦਾ ਪ੍ਰੋਗਰਾਮ ਸੀ, ਉਹ ਇਲੈਕਸ਼ਨਾਂ ਕਰਕੇ ਯਾਨੀ ਕਿ ਅੱਗੇ ਪਾਇਆ ਗਿਆ ਸੀ। ਹੁਣ ਚਾਰ ਜਨਵਰੀ ਦਾ ਪ੍ਰੋਗਰਾਮ ਰੱਖਿਆ ਮੁੱਖ ਮੰਤਰੀ ਦੀ ਕੋਠੀ ਅੱਗੇ, ਉੱਥੇ ਪੁਲ ਥੱਲੇ ਇਕੱਠੇ ਹੋ ਕੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਹੈ। ਪੂਰੇ ਪੰਜਾਬ ਦੇ ਵਿੱਚ ਟੀਮਾਂ ਸਤਾਈ ਜਥੇਬੰਦੀਆਂ ਉਹ ਆਪਦੇ ਆਪਦੇ ਹਲਕਿਆਂ ਦੇ ਵਿੱਚ ਲੱਗੀਆਂ ਹੋਈਆਂ ਨੇ, ਤਿਆਰੀ 'ਚ ਜ਼ੋਰ ਲਾ ਰਹੀਆਂ ਨੇ।
ਜ਼ੋਰ ਲਾ ਰਹੀਆਂ ਨੇ।
ਇਹ ਵੱਧ ਚੜ੍ਹ ਕੇ ਉਹ ਅਸੀਂ ਬਾਕੀ ਵੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਇਕੱਠਿਆਂ ਤੋਂ ਬਿਨਾਂ ਗੁਜ਼ਾਰਾ ਨਹੀਂ, ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ, ਕਿਉਂਕਿ ਸਾਡਾ ਅਸੀਂ ਅਠੱਤੀ ਪਰਸੈਂਟ ਲੋਕ ਹੈ, ਸਰਕਾਰਾਂ ਵੀ ਹੋਰ ਬਣਾਈ ਜਾ ਰਹੇ ਨੇ ਤੇ ਅਸੀਂ ਜਿਹੜਾ ਇਹ ਸਾਡੇ ਅਧਿਕਾਰ ਨੇ, ਮਨਰੇਗਾ ਦਾ ਅਧਿਕਾਰ ਤੀ ਸਾਡੇ ਲਵੇ, ਉਹ ਵੀ ਇਹਨਾਂ ਨੇ ਛੀਨ ਲਿਆ। ਇੱਕ ਦਸ ਪਰਸੈਂਟ ਸਰਕਾਰ ਨੇ ਪਾਉਣਾ ਹੁੰਦਾ ਹੈ ਸਟੇਟ ਦੀ ਨੇ, ਉਹ ਦਸ ਪਰਸੈਂਟ ਨਹੀਂ ਇਹਨਾਂ ਨੇ ਪਾਇਆ ਪੰਜਾਬ ਸਰਕਾਰ ਨੇ। ਹੁਣ ਸੈਂਟਰ ਸਰਕਾਰ ਨੇ ਚਾਲੀ ਪਰਸੈਂਟ ਕਰਤਾ, ਉਹ ਚਾਲੀ ਪਰਸੈਂਟ ਉਹ ਕਿੱਥੋਂ ਪਾਉਣਗੇ? ਇਹ ਗੱਲਾਂ ਨੇ ਜਿਹੜੀਆਂ ਸਾਡਾ ਕੰਮ ਖੋਹਣ ਦੀਆਂ ਗੱਲਾਂ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਇਹ ਬਹਾਲ ਕੀਤਾ ਜਾਵੇ ਪਹਿਲਾਂ ਜਿਵੇਂ ਚੱਲਦਾ ਸੀ। ਬਾਕੀ ਪੰਜਾਬ ਸਰਕਾਰ ਜਿੱਥੋਂ ਮਰਜ਼ੀ ਪਾਵੇ, ਹੋਰ ਆਪਦੇ ਖਰਚੇ ਦੇ ਨਜਾਇਜ਼ ਖਰਚੇ ਨੇ ਉਹ ਘਟਾਵੇ। ਜਿਹੜਾ ਮਜ਼ਦੂਰਾਂ ਦਾ ਕੰਮ ਹੈ ਉਹ ਬਰਕਰਾਰ ਚੱਲਣਾ ਚਾਹੀਦਾ ਹੈ, ਜਿਹੜਾ ਮਨਰੇਗਾ ਦਾ ਕੰਮ ਹੈ। ਅਸੀਂ ਤਾਂ ਇਹਦੇ ਨਾਲ ਰੱਖਿਆ ਸੀ ਵੀ ਇਹ ਤਿੰਨ ਸੌ ਦਿਨ ਕੰਮ ਕੀਤਾ ਜਾਵੇ, ਸੱਤ ਸੌ ਰੁਪਇਆ ਘੱਟ ਤੋਂ ਘੱਟ ਇਹ ਦਿਹਾੜੀ ਹੋਵੇ, ਉਸ ਮਜ਼ਦੂਰ ਦਾ ਬੀਮਾ ਹੋਣਾ ਚਾਹੀਦਾ ਹੈ, ਕਿਉਂਕਿ ਕਈ ਥਾਵਾਂ ਦੁਰਘਟਨਾ ਹੋਈਆਂ ਨੇ। ਆ ਉੱਥੇ ਹੋਇਆ ਆਪਣਾ ਬਿਸ਼ਨਪੁਰੇ, ਉਦੋਂ ਤਿੰਨ ਮਜ਼ਦੂਰਾਂ ਨੂੰ ਟਰੱਕ ਕੁਚਲ ਗਿਆ। ਕਈ ਥਾਵਾਂ ਸੱਪ ਲੜ ਕੇ ਮਰੇ ਨੇ, ਉਹਨਾਂ ਦਾ ਵੀ ਕੋਈ ਵਾਲੀ ਵਾਰਸ ਨਹੀਂ ਹੈਗਾ। ਅਸੀਂ ਇਹਨੂੰ ਕਹਿੰਦੇ ਹਾਂ ਵੀ ਇਹਦਾ ਬੀਮਾ ਵੀ ਕੀਤਾ ਜਾਵੇ, ਘੱਟ ਤੋਂ ਘੱਟ ਦਸ ਲੱਖ ਰੁਪਇਆ ਮੁਆਵਜ਼ਾ, ਇੱਕ ਪਰਿਵਾਰ ਨੂੰ ਮੈਂਬਰ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਇਹ ਸਾਰੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਉਹ ਕਰ ਰਹੇ ਹਾਂ। ਜਿਹੜੇ ਪੰਜਾਬ ਦੇ ਪ੍ਰਧਾਨ ਸਾਡੇ ਆਪਣੇ ਜਸਵੀਰ ਪਾਲ ਜੀ, ਉਹ ਵੀ ਬੜੀ ਹੌਸਲਾ ਨਾਲ ਲੱਗੇ ਹੋਏ ਨੇ, ਸਾਰੇ ਪਾਸੇ ਉਪਰਾਲਾ ਕਰ ਰਹੇ ਨੇ, ਸਾਰੀਆਂ ਟੀਮਾਂ ਚੱਲ ਰਹੀਆਂ ਨੇ ਪੰਜਾਬ 'ਚ। ਜਿਹੜਾ ਅਸੀਂ ਇਹ ਅਪੀਲ ਕਰਦੇ ਹਾਂ ਵੀ ਚਾਰ ਤਰੀਕ ਨੂੰ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਪਹੁੰਚੋ। ਇਹ ਸਾਰੇ ਸਮਾਜ ਦੀਆਂ ਇਕੱਤੀ ਮੰਗਾਂ ਨੇ, ਜਿਵੇਂ ਸਕਾਲਰਸ਼ਿਪ ਆ ਗਈ ਉਹ ਨਹੀਂ ਮਿਲ ਰਹੀ, ਵਜ਼ੀਫਾ ਆ ਰਿਹਾ ਉਹ ਨਹੀਂ ਮਿਲ ਰਿਹਾ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਲੈ ਕੇ ਜਿਹੜੇ ਸਾਡੇ ਸਰਟੀਫਿਕੇਟ ਲੈ ਕੇ ਜਾਲੀ ਨੌਕਰੀਆਂ ਕਰ ਰਹੇ, ਜਾਲੀ ਸਰਟੀਫਿਕੇਟ ਕਰਕੇ ਜਾਣੀ ਕਿ ਇਸ ਸ਼ਡਿਊਲ ਕਾਸਟ ਲੋਕਾਂ ਦੀਆਂ ਨੌਕਰੀਆਂ ਖਾ ਕੇ ਦੂਜੇ ਕੰਮ ਕਰ ਰਹੇ ਨੇ, ਉਹਨਾਂ ਤੇ ਉਹ ਨਹੀਂ ਕੀਤਾ। ਜੇ ਉਹ ਤੇ ਕਰਿਆ ਸੱਤ ਅੱਠ ਹਜ਼ਾਰ ਬੰਦਾ ਫੜ ਕੇ ਦਿੱਤਾ, ਉੱਥੇ ਕੀ ਕਰਿਆ, ਦੋ ਚਾਰ ਤੇ ਕਾਰਵਾਈ ਕਰਤੀ, ਬਾਕੀ ਕਰੀ ਨਹੀਂ। ਇਹ ਅਪੀਲ ਕਰਦੇ ਆ ਵੀ ਇਹ ਤੋਂ ਜਲਦ ਤੋਂ ਜਲਦ ਇਹਨਾਂ ਮੰਗਾਂ ਤੇ ਅਸੀਂ ਸਾਰੇ ਇਕੱਠੇ ਹੋਈਏ, ਸਰਕਾਰ ਵੀ ਇਹਨਾਂ ਵੱਲ ਧਿਆਨ ਦੇਵੇ।
ਆ ਹੁਣ ਕੱਲ ਗੱਲ ਹੋਈ ਤੀ, ਚੀਮਾ ਸਾਹਿਬ ਕਹਿਣ ਲੱਗਿਆ ਵੀ ਅਸੀਂ ਜਿਹੜੀ ਮੀਟਿੰਗ ਆ ਉਹ ਦੇ ਦੇ ਰਹੇ ਆ, ਪਰ ਉਹ ਬਾਰਾਂ ਤਰੀਕ ਦੀ ਮੀਟਿੰਗ ਦੇਵਾਂਗੇ। ਅਸੀਂ ਆਖਿਆ ਬਾਰਾਂ ਦਾ ਕੀ ਮਤਲਬ? ਜਾਂ ਦੋ ਦੀ ਦਿਓ ਜਾਂ ਤਿੰਨ ਦੀ ਦਿਓ, ਚਾਰ ਦਾ ਤਾਂ ਸਾਡਾ ਪ੍ਰੋਗਰਾਮ ਇਹ ਹੈ। ਜਾਣੀ ਕਿ ਪ੍ਰੋਗਰਾਮ ਨੂੰ ਅੱਗੇ ਪਾਉਣ ਦੀ ਖਾਤਰ ਇਹ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਹ ਤੇ ਸਾਡੀਆਂ ਮੰਗਾਂ ਤੇ ਧਿਆਨ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।